ਆ ਕਿੰਨੀਆਂ ਆਪਾਂ ਖਬਰਾਂ ਭੈੜੀਆਂ ਪੜ੍ਹਦੇ ਹਾਂ ਤੇ ਕਿਤੇ ਮੰਦਿਰ ਨੂੰ ਢਾਇਆ ਜਾ ਰਿਹਾ ਹੈ, ਕਿਤੇ ਮਸਜਿਦ ਨੂੰ ਢਾਉਣ ਦੇ ਕੋਝੇ ਯਤਨ ਕਰਦੇ ਨੇ। ਇੱਕ ਵਾਰਾਂ ਮੈਨੂੰ ਸ਼੍ਰੋਮਣੀ ਕਮੇਟੀ ਵੱਲੋਂ ਸਰਬ ਧਰਮ ਸੰਮੇਲਨ ਸੀ, ਉੱਥੇ ਵੱਖ-ਵੱਖ ਧਰਮਾਂ ਦੇ ਵਿਦਵਾਨ ਆਏ ਤੇ ਮੈਨੂੰ ਇਹਨਾਂ ਭੇਜਿਆ ਵੀ ਗਿਆਨੀ ਸਿੱਖਾਂ ਵੱਲੋਂ ਤੁਸੀਂ ਜਾਓ। ਉਹ ਬੜੇ ਵੈਲ ਐਜੂਕੇਟਡ, ਪੜ੍ਹੇ ਲਿਖੇ। ਉਹਨਾਂ ਸਾਰੇ ਨੇ ਆਪੋ ਆਪਣੇ ਵਿਚਾਰ ਦਿੱਤੇ ਤੇ ਮੇਰੀ ਵਾਰੀ ਅਖੀਰ ਤੇ ਆਈ ਤੇ ਮੈਂ ਕਿਹਾ ਵੀ ਗੁਰਮੁਖੋ, ਮੈਂ ਵੈਸੇ ਤਾਂ ਵਡਭਾਗਾ ਵੀ ਤੁਹਾਡੇ ਵਰਗੇ ਵਿਦਵਾਨਾਂ 'ਚ ਮੈਨੂੰ ਆਉਣ ਦਾ ਮੌਕਾ ਮਿਲਿਆ, ਪਰ ਤੁਸੀਂ ਇੰਨੇ ਪੜ੍ਹੇ ਲਿਖੇ ਹੋ ਤੇ ਮੈਂ ਤਾਂ ਕੇਵਲ ਗ੍ਰੰਥੀ ਸਿੰਘ ਆ। ਪਰ ਇੱਕ ਮੈਂ ਬੜੇ ਫਖਰ ਨਾਲ ਗੱਲ ਕਹਿਣ ਲੱਗਾ, ਉਹ ਮੈਂ ਕਿਹਾ ਵੀ ਕਿਸੇ ਨੇ ਮੰਦਰ ਢਾਏ, ਕਿਸੇ ਨੇ ਮਸੀਤਾਂ ਢਾਈਆਂ, ਪਰ ਜਿਹੜੇ ਗੁਰੂ ਕੋਲੋਂ ਮੈਂ ਆਇਆ ਨਾ, ਉਹਨੇ ਗੁਰਦੁਆਰਾ ਬਣਾਉਣ ਤੋਂ ਪਹਿਲਾਂ ਮੁਸਲਮਾਨਾਂ ਲਈ ਮਸੀਤ ਬਣਾਈ। ਇਹ ਗੱਲਾਂ ਕੇਵਲ ਕਹਿਣ ਮਾਤਰ ਨਹੀਂ, ਜਿਹੜੇ ਰੌਲਾ ਪਾਉਂਦੇ ਆ ਨਾ ਤੇ ਕਿਤੇ ਮੰਦਰ ਦੇ ਉਲਟ ਤੇ ਕਿਤੇ ਮਸੀਤ ਦੇ ਉਲਟ, ਮੈਂ ਉਹਨਾਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਦਾ, ਹਰਗੋਬਿੰਦਪੁਰ ਸਾਹਿਬ ਆਣ ਕੇ ਦਰਸ਼ਨ ਕਰੋ। ਜਦੋਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਦੂਜਾ ਜੰਗ ਜਿੱਤਿਆ ਨਾ, ਦੂਜਾ ਜੰਗ, ਉਹ ਜੰਗ ਦੇ ਜਿੱਤਣ ਤੋਂ ਬਾਅਦ ਮੇਰੇ ਪਾਤਸ਼ਾਹ ਕਹਿਣ ਲੱਗੇ, ਬਿਧੀ ਚੰਦਾ ਇੱਕ ਨਿੱਕਾ ਜਿਹਾ ਕੰਮ ਕਰਨਾ ਹੈ। ਕਹਿੰਦੇ ਪਾਤਸ਼ਾਹ ਹੁਕਮ ਕਰੋ। ਕਹਿੰਦੇ ਆਪਣੇ ਕੋਲ ਮੁਸਲਮਾਨ ਭਰਾ ਵੀ ਆਉਂਦੇ ਤੇ ਉਹਨਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ, ਪਹਿਲਾਂ ਮਸੀਤ ਬਣਾਈ ਬਣਾ ਬਣਾਓ। ਗੁਰਮੁਖ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਗੁਰਦੁਆਰੇ ਤੋਂ ਪਹਿਲਾਂ ਮੁਸਲਮਾਨਾਂ ਵਾਸਤੇ ਮਸੀਤ ਬਣਾਈ। ਇਹ ਗੱਲ ਕਹਿਣ ਮਾਤਰ ਨਹੀਂ, ਉਹ ਮਸੀਤ ਅੱਜ ਵੀ ਹੈ ਤੇ ਸਾਡੇ ਨਿਹੰਗ ਸਿੰਘ ਭਰਾ ਉਹਦੀ ਸੇਵਾ ਸੰਭਾਲ ਕਰਦੇ ਨੇ। ਇਹ ਜੇ ਇਸ ਗੁਰੂ ਦੇ ਘਰ ਵਿੱਚ ਆਉਣ ਦਾ ਭਾਵ। ਮੈਂ ਬੇਨਤੀ ਕੀਤੀ ਹੈ, ਦੀਵੇ ਦੇ ਵਿੱਚੋਂ ਕਾਲਖ ਨਿਕਲਦੀ ਮਿੱਟੀ ਦੇ ਤੇਲ ਦੇ ਦੀਵੇ ਚੋਂ, ਤੇ ਕਈ ਵਾਰ ਨੱਕ 'ਚ ਹੱਥ ਮਾਰਨਾ ਤੇ ਆ ਉਂਗਲ ਕਾਲੀ ਹੋ ਜਾਂਦੀ ਸੀ ਮਿੱਟੀ ਦੇ ਤੇਲ ਦੇ ਦੀਵੇ ਦੀ। ਇਸੇ ਤਰ੍ਹਾਂ ਜਿਹੜੇ ਸਰ੍ਹੋਂ ਦੇ ਤੇਲ ਦੇ ਦੀਵੇ ਨੇ ਨਾ, ਇਹ ਗੁਰਮੁਖੋ ਸ਼ਾਸਤਰਾਂ ਵਰਗੇ ਹਨ। ਜਿਹੜੇ ਚਾਰ ਵੇਦ ਨੇ, ਇਹ ਉਸ ਗੈਸ ਵਰਗੇ ਨੇ ਜਿਨ੍ਹਾਂ ਦਾ ਚਾਨਣ ਬੜਾ ਹੁੰਦਾ ਹੈ ਤੇ ਕਾਲਖ ਘੱਟ ਹੁੰਦੀ ਹੈ। ਪਰ ਫਰਕ ਕੀ ਹੈ? ਫਰਕ ਇਹ ਹੈ, ਚਾਰ ਵੇਦਾਂ ਦੇ ਚਾਰ ਮਹਾਵਾਕ, ਜਿਵੇਂ ਆਪਾਂ ਸਿੱਖ ਮੂਲ ਮੰਤਰ ਦਾ ਪਾਠ ਕਰਦੇ ਹਾਂ, ਸਾਡੇ ਮੁਸਲਮਾਨ ਵੀਰ ਕਲਮਾ ਪੜ੍ਹਦੇ ਨੇ, ਸਾਡੇ ਹਿੰਦੂ ਭਰਾ ਗਾਇਤਰੀ ਦਾ ਪਾਠ ਕਰਦੇ ਨੇ। ਇਸੇ ਤਰ੍ਹਾਂ ਗੁਰਮੁਖੋ ਜਿਹੜੇ ਚਾਰ ਵੇਦ ਨੇ ਨਾ, ਇਹਨਾਂ ਦੇ ਚਾਰ ਮਹਾਵਾਕ ਨੇ। ਕਿਹੜਾ? ਆਇੰ ਆਤਮ ਬ੍ਰਹਮ ਤਤੁੰਗ ਸੀ ਪ੍ਰਗਿਆਨਮਾਨੰਦ ਅੰਗ ਬ੍ਰਹਮ ਅਸਮੀ। ਇਹਨਾਂ ਚੌਂ ਦਾ ਇੱਕੋ ਅਰਥ ਹੈ ਕਿ ਮੈਂ ਹੀ ਰੱਬ ਹਾਂ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਲੋੜ ਕਿਉਂ ਪਈ? ਇਹ ਚੰਨ ਕਿਉਂ ਦਿੰਦਾ ਹੈ? ਇਹ ਕਹਿੰਦੇ ਗੁਰਮੁਖਾ ਜਿੰਨਾ ਚਿਰ ਮੈਂ ਮੈਂ ਕਰੇਗਾ ਗੱਲ ਨਹੀਂ ਬਣਨੀ।
ਮੈਂ ਬੇਨਤੀ ਕਰ ਰਿਹਾ, ਵੇਦ ਸਤਿਕਾਰਯੋਗ ਨੇ, ਕੁਰਾਨ ਸਤਿਕਾਰਯੋਗ ਹੈ, ਬਾਈਬਲ ਸਤਿਕਾਰਯੋਗ ਹੈ, ਲੇਕਿਨ ਗੁਰਬਾਣੀ ਦੀ ਸੁਪ੍ਰੀਮੇਸੀ ਕੀ ਹੈ? ਇਹ ਕਹਿੰਦੀ ਜਿੰਨਾ ਚਿਰ ਮੈਂ ਨਾ ਛੱਡੀ ਬਾਤ ਨਹੀਂ ਬਣਨੀ। ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਹੀਂ ਸਰੇ, ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੇ ਆਏ। ਜਿੰਨਾ ਚਿਰ ਮੇਰੀ ਮੇਰੀ ਕਰਦਾ ਨਾ, ਓਨਾ ਚਿਰ ਕੰਮ ਨਹੀਂ ਹੋਣਾ। ਜਦੋਂ ਮੇਰੀ ਛੱਡ ਗਿਓ, ਤੇਰੇ ਕੰਮ ਆਪ ਭਗਵਾਨ ਕਰੇਗਾ। ਆ ਮੇਰੇ ਮਗਰ ਸੰਤ ਬਾਬਾ ਕਰਨੈਲ ਸਿੰਘ ਜੀ ਬੈਠੇ ਨੇ। ਅਸੀਂ ਸੰਤ ਬਾਬਾ ਕਰਤਾਰ ਸਿੰਘ ਹੋਰਾਂ ਦੇ ਕੋਲੋਂ ਇਕੱਠੇ ਪੜ੍ਹੇ ਹਾਂ ਤੇ ਮੈਨੂੰ ਪਤਾ ਨਹੀਂ ਇਹਨਾਂ ਨੂੰ ਚੇਤਾ ਹੋਵੇ ਕਿ ਨਾ, ਮੇਰੇ ਨਾਲੋਂ ਛੋਟੇ ਨੇ। ਸੰਤ ਬਾਬਾ ਕਰਤਾਰ ਸਿੰਘ ਨੇ ਪੱਟੀ ਕਿਹਾ ਸੀ, ਤੂੰ ਸੋਹਣਾ ਬੜਾ ਲੱਗਦਾ ਹੈ, ਜੇ ਸੰਤ ਬਣੇਗਾ ਤੈਨੂੰ ਲੋਕੀ ਮੱਥਾ ਟੇਕਿਆ ਕਰਨਗੇ। ਤੇ ਮੈਂ ਜਦੋਂ ਅੱਜ ਆਇਆ ਨਾ ਤੇ ਮੈਨੂੰ ਸੰਤ ਕਰਤਾਰ ਸਿੰਘ ਦੀ ਗੱਲ ਚੇਤੇ ਆਈ। ਗੁਰਮੁਖੋ, ਗੱਲ ਆਪਾਂ ਕਰਨੇ ਵੀ ਗੁਰਬਾਣੀ ਦੀ ਸੁਪ੍ਰੀਮੇਸੀ ਕੀ ਹੈ। ਇਹ ਕਹਿੰਦੀ ਮੈਂ ਛੱਡ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਿਹਨੂੰ ਆਪਾਂ ਆਸਾ ਦੀ ਵਾਰ ਚ ਪੜ੍ਹਦੇ ਹਾਂ, ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ। ਆਪਣੀ ਗੱਲ ਤਾਂ ਨਹੀਂ ਬਣਦੀ, ਆਪਾਂ ਮੈਂ ਨਾ ਭਰੇ ਪਏ ਆ। ਗਿਆਨੀ ਜੀ ਐਤਕੀ ਮੇਲੇ ਤੇ ਆਏ ਤੇ ਮੈਂ ਗਿਆਰਾਂ ਹਜ਼ਾਰ ਦਿੱਤਾ ਤੇ ਮੈਂ ਪੁੱਛਿਆ ਤੈਨੂੰ ਦੱਸਿਆ ਕਿਹਨੇ? ਗਿਆਰਾਂ ਹਜ਼ਾਰ ਦਿੱਤਾ ਤੇ ਫਰੇਮਾਂ ਅਜੇ ਵੀ ਹੈ। ਸੰਤ ਬਾਬਾ ਕਰਤਾਰ ਸਿੰਘ ਜਿਹਨਾਂ ਕੋਲ ਮੈਂ ਪੜ੍ਹਿਆ ਨਾ, ਉਹ ਸਾਨੂੰ ਪੜ੍ਹਾਉਂਦੇ ਸਨ, ਗੁਰਦੁਆਰੇ ਨੂੰ ਕੋਈ ਦਸ ਲੱਖ ਦੇ ਸਕਦਾ ਪਰ ਮੈਂ ਨਹੀਂ ਜੀ ਦਿੰਦਾ। ਆਪਾਂ ਤਾਂ ਪੱਥਰ ਲਵਾਏ ਨੇ ਵੀ ਫਲਾਣੇ ਬੰਦੇ ਦੀ ਮਾਂ ਮਰ ਗਈ, ਉਹਨੇ ਗਿਆਰਾਂ ਸੌ ਰੁਪਈਆ ਗੁਰਦੁਆਰੇ ਨੂੰ ਭੇਟ ਕੀਤਾ, ਮਾਂ ਦਾ ਪਤਾ ਨਹੀਂ ਕਿੱਥੇ ਗਈ, ਪਰ ਗਿਆਰਾਂ ਸੌ ਦੇ ਨਾਲ ਗੁਰਦੁਆਰੇ ਦੀ ਇੱਕ ਕੰਧ ਤੇ ਕਬਜ਼ਾ ਕਰ ਲਿਆ। ਇਹ ਨਹੀਂ ਗੁਰਸਿੱਖੋ, ਗੁਰੂ ਘਰ ਨੂੰ ਭੇਟ ਕਰਕੇ ਆਖਿਆ ਕਰੋ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਗੱਲ ਬੜੀ ਕਰੜੀ ਜੇ, ਜਿੱਦਣ ਆਪਾਂ ਜੰਮੇ ਸਾਂ ਆਪਣੇ ਤਾਂ ਤੇੜ ਚਾਰ ਗਿਰਾਂ ਕੱਪੜਾ ਵੀ ਨਹੀਂ ਸੀ, ਨੰਗੇ ਆਏ ਸਾਂ। ਨਾਂਗੇ ਆਵਨ ਨਾਂਗੇ ਜਾਣਾ, ਕੋਈ ਨਾ ਰਹਿਸੀ ਰਾਜਾ ਰਾਣਾ, ਤੂੰ ਕਿਹਦਾ? ਪਰ ਗੁਰਮੁਖ ਹੈ ਸਾਰਾ ਕੁਝ ਕਰਤਾਰ ਦਾ, ਤੇ ਕਰਤਾਰ ਦਾ ਧੰਨਵਾਦ ਕਰ, ਉਹਦਾ ਸ਼ੁਕਰਾਨਾ ਕਰ। ਇਹ ਸਾਨੂੰ ਗੁਰੂ ਨੇ ਸਮਝਾਇਆ। ਮੈਂ ਬੇਨਤੀ ਕਰਨ ਲੱਗਾ ਸਾਂ, ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੇ ਪਾਸ। ਪਿਆਰਿਆ ਭਾਂਡੇ ਵਿੱਚ ਚੀਜ਼ ਤਾਂ ਪਏਗੀ, ਪਹਿਲਾਂ ਭਾਂਡੇ ਨੂੰ ਖਾਲੀ ਕਰ। ਮੈਂ ਇੱਕ ਬਚਨ ਰੋਜ਼ ਹੀ ਸੰਗਤ ਵਿੱਚ ਗੁਰੂ ਕੀ ਸੰਗਤ ਨੂੰ ਕਰਕੇ ਜਾਣਾ। ਆਪਾਂ ਮੱਥਾ ਟੇਕਦੇ ਹਾਂ, ਪਿਓ ਦਾਦੇ ਤੋਂ ਲੈ ਕੇ ਸਾਡੇ ਦਾਦੇ ਪੜਦਾਦੇ ਜਦੋਂ ਤੋਂ ਗੁਰਮਤਿ ਵਿੱਚ ਆਏ ਨਾ, ਆਪਾਂ ਉਦੋਂ ਤੋਂ ਮੱਥਾ ਟੇਕਦੇ ਹਾਂ। ਪਰ ਮਾਫੀ ਦੇਣੀ, ਆਪਾਂ ਨੂੰ ਇਹ ਨਹੀਂ ਪਤਾ ਵੀ ਮੱਥੇ ਦਾ ਮਤਲਬ ਕੀ ਹੈ, ਟੇਕਦੇ ਜ਼ਰੂਰ ਹਾਂ।
ਕਿਸੇ ਨੇ ਪੰਜਾਹ ਦਾ ਨੋਟ ਅੱਗੇ ਰੱਖਿਆ, ਕਿਸੇ ਰੁਮਾਲਾ ਰੱਖਿਆ, ਕਿਸੇ ਨੇ ਫੁੱਲ ਭੇਟ ਕੀਤੇ। ਥੋੜਾ ਜਿਹਾ ਪਿਆਰਿਓ ਧਿਆਨ ਦੇ ਕੇ ਬੇਨਤੀ ਸੁਣਿਆ ਜੇ, ਗੁਰੂ ਦੇ ਅੱਗੇ ਮੱਥਾ ਟੇਕਣ ਦਾ ਮਤਲਬ ਪਾਤਸ਼ਾਹ ਮੇਰੇ ਤੇ ਕਿਰਪਾ ਕਰ, ਕਦੇ ਮੇਰੀ ਜਿਹੜੀ ਮੈਂ ਇਸ ਰੱਖ ਲਾ, ਮੈਂ ਰੱਖ ਲਾ। ਇੱਕ ਭਾਈ ਵੀਰ ਸਿੰਘ ਨੇ ਬੜਾ ਸੁੰਦਰ ਲਿਖਿਆ ਹੈ, ਉਹ ਕਹਿੰਦੇ ਸਿਰ ਕਚਕੌਲ ਪਕੜ ਹੱਥ ਲੀਤਾ, ਪੜਿਆਂ ਦੇ ਦਰ ਫਿਰਿਆ, ਦਰ ਦਰ ਦੇ ਟੁੱਕ ਤੁਨ ਤੁਨ, ਦਰ ਦਰ ਦੇ ਟੁੱਕ ਮੰਗ ਮੰਗ ਪਾਏ, ਤੁਨ ਤੁਨ ਇਸ ਨੂੰ ਭਰਿਆ, ਭਰਿਆ ਫੇਰ ਆਫਰਿਆ ਮੈਂ, ਜਾਣਾ ਪੰਡਤ ਹੋਇਆ। ਇੱਕ ਦਿਨ ਉਹ ਕਚਕੌਲ ਜਦੋਂ ਮੈਂ ਮੁਰਸ਼ਿਦ ਮੂਹਰੇ ਧਰਿਆ, ਜੂਠ ਜੂਠ ਕਰ ਸਭ ਉਲਟਾਇਆ, ਸਾਰਾ ਖਾਲੀ ਕਰਿਆ। ਇਹਦੇ ਅਰਥ ਕੀ ਹਨ? ਭਾਈ ਸਾਹਿਬ ਭਾਈ ਵੀਰ ਸਿੰਘ ਜੀ ਲਿਖਦੇ ਨੇ, ਕਹਿੰਦੇ ਵੀ ਬੰਦਾ ਚਾਰ ਗੱਲਾਂ ਉੱਥੋਂ ਸਿੱਖ ਲੀਆਂ, ਚਾਰ ਉੱਥੋਂ ਸਿੱਖ ਲੀਆਂ, ਤੇ ਕਹਿੰਦਾ ਮੈਂ ਵੱਡਾ ਗਿਆਨੀ ਬਣ ਗਿਆ, ਵੱਡਾ ਵਿਦਵਾਨ ਬਣ ਗਿਆ। ਜਦੋਂ ਗੁਰੂ ਕੋਲ ਗਿਆ ਨਾ, ਤੇ ਗੁਰੂ ਨੇ ਆਖਿਆ ਵੀ ਜਿੰਨੀ ਲੋਕਾਂ ਦੀ ਜੂਠ ਤੂੰ ਖਾ ਇਕੱਠੀ ਕਰ ਲਈ ਹੈ, ਤੇਰੇ ਆਪਣੇ ਪੱਲੇ ਕੀ ਸੀ? ਗੁਰਮੁਖੋ, ਬੰਦਾ ਮਰ ਜਾਂਦਾ ਤੇ ਗਿਆਨ ਪੂਰਾ ਨਹੀਂ ਹੁੰਦਾ। ਪਰਸੋਂ ਦੀ ਗੱਲ ਜੇ, ਮੇਰੇ ਘਰ ਮੇਰੇ ਪੋਤੇ ਨੇ ਟੀਵੀ ਲਾਇਆ ਸੀ, ਜਿੱਥੇ ਜਾਨਵਰ ਆਉਂਦੇ ਨੇ ਵੰਨ ਸਵੰਨੇ, ਕਿਤੇ ਝੋਟੇ ਕਿਤੇ ਸ਼ੇਰ। ਉੱਥੇ ਇੱਕ ਜਾਨਵਰ ਦਾ ਨਾਂ ਸੀ ਗਰੀਲਾ। ਤੇ ਮੈਂ ਆਪਣੀ ਧਰਮ ਪਤਨੀ ਨੂੰ ਆਖਿਆ ਵੀ ਮੈਂ ਕਥਾ ਕਰਦਾ ਬੁੱਢਾ ਹੋ ਗਿਆ, ਪਰ ਮੈਨੂੰ ਅੱਜ ਇੱਕ ਨਵਾਂ ਲਫ਼ਜ਼ ਇਹ ਮਿਲਿਆ ਈ। ਆਪਾਂ ਗਰੀਲਾ ਜੰਗ ਕਹਿੰਦੇ ਆ ਨਾ, ਗਰੀਲਾ ਜੰਗ ਸਾਡੇ ਵਡੇਰੇ ਸਿੱਖ ਕਰਦੇ ਰਹੇ ਨੇ। ਲੇਕਿਨ ਪਰਸੋਂ ਮੈਂ ਆਖਿਆ ਵੀ ਇਹ ਗਰੀਲਾ ਜੰਗ ਦਾ ਮਤਲਬ ਕੀ ਹੈ? ਇਹ ਜਾਨਵਰ ਤੋਂ ਲੈ ਕੇ ਤੁਰਿਆ ਵੀ ਇਹ ਬੜਾ ਭਲਾ ਮਾਨਸ ਹੈ, ਪਰ ਜਦੋਂ ਇਹ ਫੜਦਾ ਨਾ ਮੁੜ ਕੇ ਛੱਡਦਾ ਨਹੀਂ। ਮੇਰੇ ਇਹ ਉਦਾਹਰਨ ਦੇਣ ਤੋਂ ਭਾਵੇਂ ਕਿ ਬੰਦਾ ਮਰ ਜਾਂਦਾ, ਵਿਦਿਆ ਨਹੀਂ ਮੁੱਕਦੀ। ਆਪਾਂ ਮਾਣ ਕਰਦੇ ਹਾਂ, ਆਪਾਂ ਕੁਝ ਵੀ ਨਹੀਂ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕਹਿੰਦੇ ਗੁਰਮੁਖਾ ਪਹਿਲਾਂ ਮੈਂ ਪਾਸੇ ਕਰ, ਤੇਰਾ ਸਰੀਰ ਭਾਂਡਾ ਹੈ, ਆਪਾਂ ਭਰੇ ਹਾਂ। ਹਮ ਬੜ ਕਲੀਨ, ਹਮ ਬੜ ਪੰਡਤ, ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਵੇ ਨਾ ਨਾਸੀ। ਕਲੀਨ ਤੋਂ ਹਮ ਬੜ ਕਲੀਨ, ਹਮ ਬੜ ਪੰਡਤ, ਸਾਡੀ ਕੁੱਲ ਬੜੀ ਉੱਚੀ ਹੈ, ਅਸੀਂ ਵੱਡੇ ਵਿਦਵਾਨ ਹਾਂ, ਅਸੀਂ ਤਾਂ ਪ੍ਰਮਾਤਮਾ ਨਾਲ ਜੁੜੇ ਹਾਂ, ਸਾਨੂੰ ਕਿਸੇ ਗੱਲ ਦੀ ਪਰਵਾਹ ਨਹੀਂ। ਗੁਰੂ ਬਾਬਾ ਕਹਿੰਦਾ ਆ ਮੈਂ ਚੁੱਕੀ ਫਿਰਦਾ, ਹਮ ਬੜ ਕਲੀਨ, ਹਮ ਬੜ ਪੰਡਤ, ਹਮ ਜੋਗੀ ਸੰਨਿਆਸੀ ਗਿਆਨੀ। ਗਿਆਨੀ ਕੌਣ ਹੁੰਦਾ ਹੈ? ਆ ਚਾਰ ਅੱਖਰ ਬੋਲਣ ਨਾਲ ਗਿਆਨੀ ਨਹੀਂ ਬਣਦਾ। ਗਿਆਨੀ ਦੀ ਵਿਆਖਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕੀਤੀ, ਭੈ ਕਾਹੂ ਕੋ ਦੇਤ ਨ ਨੈ ਪੈਮਾਨਤ ਆਨ, ਕਹੋ ਨਾਨਕ ਵੋ ਮੁਕਤ ਨਰ ਗਿਆਨੀ ਤੈ ਬਖਾਨ। ਇਹ ਨਾਵੇਂ ਪਾਤਸ਼ਾਹ ਨੇ ਸ਼ਲੋਕਾਂ 'ਚ ਫਰਮਾਇਆ। ਕਹਿੰਦਾ ਨਾ ਡਰੇ ਨਾ ਡਰਾਵੇ, ਉਹਨੂੰ ਗਿਆਨ ਗਿਆਨੀ ਕਹਿੰਦੇ ਨੇ। ਤੇ ਗਿਆਨੀ ਦੇ ਇੱਕ ਅਰਥ ਮੈਂ ਸੰਤ ਬਾਬਾ ਜਰਨੈਲ ਸਿੰਘ ਦੀ ਸੰਗਤ ਵਿੱਚੋਂ ਲੈ, ਰਾਤ ਦਾ ਦਸ ਵਜੇ ਦਾ ਟਾਈਮ ਸੀ ਤੇ ਸੰਤ ਬਾਬਾ ਜਰਨੈਲ ਸਿੰਘ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਇਆ ਗੁਰੂ ਨਾਨਕ ਨਿਵਾਸ ਵਿੱਚ, ਤੇ ਮੈਂ ਪੌੜੀਆਂ 'ਚ ਖਲੋਤਾ ਸੀ। ਮੇਰੇ ਮਨ 'ਚ ਵੀ ਮਹਾਂਪੁਰਸ਼ਾਂ ਨੂੰ ਫਤਿਹ ਬੁਲਾਈਏ। ਉਹ ਮੇਰੇ ਨਾਲ ਉੱਚੇ ਸਨ, ਜਵਾਨ ਸਨ। ਉਹ ਜਦੋਂ ਉੱਪਰ ਪੌੜੀਆਂ ਕੋਲ ਆਏ ਨੇ ਤੇ ਮੇਰੇ ਗਲ 'ਚ ਬਾਂਹ ਪਾ ਕੇ, ਜਿਵੇਂ ਆਪਾਂ ਪਿਆਰ ਕਰਦੇ ਹਾਂ, ਤੇ ਮੈਨੂੰ ਕਹਿਣ ਲੱਗੇ, ਗਿਆਨੀ ਅਜੇ ਗਿਆ ਕਿ ਨਹੀਂ ਗਿਆ? ਮੈਂ ਕਿਹਾ ਜੀ ਗੁਰੂ ਅੱਗੇ ਅਰਦਾਸ ਕਰੋ, ਕਿਰਪਾ ਕਰੋ, ਜੇ ਮੈਂ ਗਿਆ ਨਹੀਂ। ਸੰਤ ਜੀ ਗਾਂਹ ਲੰਘ ਗਏ ਤੇ ਮੈਨੂੰ ਸਿੰਘ ਕਹਿਣ ਲੱਗੇ ਵੀ ਗਿਆਨੀ ਸਿਆਂ, ਇਹ ਸੰਤਾਂ ਨੇ ਤੈਨੂੰ ਕੀ ਆਖਿਆ ਤੇ ਤੂੰ ਕਿੱਥੇ ਜਾਣਾ ਸੀ? ਮੈਂ ਕਿਹਾ ਵੀ ਗੁਰਮੁਖੋ, ਉਹਨਾਂ ਕਿਹਾ ਸੀ ਵੀ ਗਿਆਨੀ ਅਜੇ ਮੈਂ ਗਈ ਕਿ ਨਹੀਂ ਗਈ? ਤੇ ਮੈਂ ਕਿਹਾ ਅਜੇ ਨਹੀਂ ਗਈ, ਜੇ ਮੈਂ ਹੈ ਤੇ ਗਿਆਨੀ ਨਹੀਂ। ਮੈਨੂੰ ਕਹਿੰਦੇ ਗਿਆਨੀ ਗਿਆ ਕਿ ਨਹੀਂ? ਮੈਂ ਕਿਹਾ ਜੀ ਨਹੀਂ। ਤੇ ਸਿੰਘ ਕਹਿੰਦੇ ਕੀ ਮਤਲਬ? ਮੈਂ ਕਿਹਾ ਉਹਨਾਂ ਆਖਿਆ ਵੀ ਅਜੇ ਮੈਂ ਗਈ ਕਿ ਨਹੀਂ ਗਈ? ਤੇ ਮੈਂ ਕਿਹਾ ਜੀ ਅਜੇ ਨਹੀਂ ਗਈ। ਗਿਆਨੀ ਉਹ ਹੈ ਜਿਹਦੇ ਵਿੱਚੋਂ ਮੈਂ ਚਲੀ ਜਾਏ। ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਹੀਂ ਸਰੇ, ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੇ ਆਏ।